ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਹੀ ਜ਼ਰੂਰੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਣੇ ਲੱਤਾਂ ਦੀ ਸਰਕੂਲੇਸ਼ਨ ਕਿਵੇਂ ਵਧਾ ਸਕਦੇ ਹਾਂ, ਆਪਣੇ ਲੈਗਸ ਦਾ ਬਲੱਡ ਫਲੋ ਕਿਵੇਂ ਵਧਾ ਸਕਦੇ ਹਾਂ। ਸਾਰਾ ਦਿਨ ਆਪਾਂ ਕੰਮ ਕਰਦੇ ਹਾਂ, ਲੱਤਾਂ ਦੀ ਜੋ ਸਰਕੂਲੇਸ਼ਨ ਹੈ ਉਹ ਪ੍ਰੋਪਰ ਕੰਮ ਨਹੀਂ ਕਰਦੀ, ਕਿਉਂਕਿ ਆਪਾਂ ਜੋ ਕਸਰਤਾਂ ਚਾਹੀਦੀਆਂ ਹੁੰਦੀਆਂ ਨੇ ਉਹ ਨਹੀਂ ਕਰਦੇ, ਬਲੱਡ ਜੋ ਫਲੋ ਹੈ, ਜੋ ਪ੍ਰੋਪਰ ਪੰਪ ਹੈ ਉਹ ਨਹੀਂ ਕਰਦਾ, ਆਪਣੀਆਂ ਲੱਤਾਂ ਥੱਕ ਜਾਂਦੀਆਂ ਨੇ। ਔਰ ਜਾਂ ਆਪਾਂ ਕੰਮ ਤੇ ਜਾਣ ਵੇਲੇ ਜਾਂ ਆਉਣ ਵੇਲੇ ਜਦੋਂ ਤੁਰਨਾ ਸ਼ੁਰੂ ਕਰਦੇ ਹਾਂ, ਆਪਣੀਆਂ ਲੱਤਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ ਵੀ ਆਪਾਂ ਆਪਣੇ ਲੱਤਾਂ ਦੀ ਖੂਨ ਦੀ ਸਰਕੂਲੇਸ਼ਨ, ਆਪਣੇ ਜੋ ਆਪਣੀਆਂ ਲੈਗਸ ਨੇ ਉਹਦਾ ਬਲੱਡ ਫਲੋ ਕਿਵੇਂ ਵਧਾ ਸਕਦੇ ਹਾਂ ਕਿ ਲੱਤਾਂ ਨਾ ਥੱਕਣ, ਨਾ ਦਰਦ ਹੋਵੇ ਔਰ ਨਾ ਸੁੰਨ ਹੋਵੇ, ਬਿਲਕੁਲ ਤੰਦਰੁਸਤ ਰਹੀਏ, ਕੰਮ ਦਬਾ ਦਬ ਕਰ ਸਕੀਏ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਾਂ ਆਪਣਾ ਕਲੀਨਿਕ ਰਨ ਕਰਦੇ ਹਾਂ, ਜਿੱਥੇ ਰੋਜ਼ਾਨਾ ਅਸੀਂ ਬਹੁਤ ਮਿਹਨਤ ਨਾਲ ਪੇਸ਼ੈਂਟ ਦੇਖਦੇ ਹਾਂ। ਔਰ ਅਗਰ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਡੀ ਉੱਥੇ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਫੇਸਬੁੱਕ ਤੇ ਸਾਡੀ ਸੇਮ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਦੀ ਆਈਡੀ ਹੈ, ਤੁਸੀਂ ਸਾਨੂੰ ਉੱਥੇ ਫੋਲੋ ਜ਼ਰੂਰ ਕਰ ਲੈਣਾ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਨ ਐਕਸਰਸਾਈਜ਼ ਕੀ ਹੈ? Ankle to pumps. Normal ਹਰ ਆਪਾਂ ਐਕਸਰਸਾਈਜ਼ ਦੇ ਵਿੱਚ ਸਟਾਰਟਿੰਗ 'ਚ ਕਰਦੇ ਹੀ ਕਰਦੇ ਹਾਂ। ਸੋ ਇਸ ਨੂੰ ਤੁਸੀਂ ਵੀਹ ਵਾਰੀ ਕਰਨਾ ਹੈ। ਐਂਕਲ ਟੋ ਪੰਪਸ, ਦੋਨੇ ਆਪਣੇ ਗਿੱਟਿਆਂ ਨੂੰ ਅੰਦਰ ਮੋੜ ਦਿਓ ਔਰ ਗਿੱਟਿਆਂ ਨੂੰ ਬਾਹਰ ਲੈ ਕੇ ਜਾਓ, ਗਿੱਟੇ ਅੰਦਰ ਔਰ then ਬਾਹਰ। ਦੁਬਾਰਾ ਦੇਖੋ, ਇੱਕ, then ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬਸ ਰਿਲੈਕਸ, ਸਿਰਫ ਦਸ ਵਾਰੀ ਕਰਕੇ ਆਰਾਮ। ਫਿਰ ਆਪਾਂ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax, then ਆਰਾਮ ਕਰਨਾ ਆਪਾਂ ਦਸ ਤੋਂ ਪੰਦਰਾਂ ਸੈਕਿੰਡ। ਫਿਰ ਆਪਾਂ ਸ਼ੁਰੂ ਕਰ ਦੇਣਾ। ਇਹ ਹੋਊਗੀ ਤੁਹਾਡੀ ਪਹਿਲੀ ਕਸਰਤ ਐਂਕਲ ਟੋ ਪੰਪਸ। ਇਹਨੂੰ ਤੁਸੀਂ ਪੰਜ ਵਾਰੀ ਸ਼ੁਰੂ ਕਰਨਾ, ਬਸ ਪੰਜ ਰੈਪੀਟੀਸ਼ਨਸ। ਆਪਾਂ ਦੋ ਵਾਰੀ ਕੀਤਾ, ਤੁਸੀਂ ਇਹ ਪੰਜ ਵਾਰੀ ਕਰਨੀ ਆ। ਹੌਲੀ ਹੌਲੀ ਪੰਜ ਤੋਂ ਅੱਠ, ਫਿਰ ਦਸ, ਵੱਧ ਤੋਂ ਵੱਧ ਦਸ ਵਾਰੀ, ਬਸ that's it. ਹੁਣ ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਵਾਰੀ-ਵਾਰੀ ਇੱਕ ਲੱਤ ਉੱਪਰ ਚੱਕਣੀ, ਇੱਕ ਨੀਚੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਦੇ ਵਿੱਚ ਆਪਾਂ ਕੀ ਕਰਨਾ ਬਈ, ਜਿਹੜੀ ਇੱਕ ਇੱਕ ਲੱਤ ਉੱਪਰ ਚੱਕਾਂਗੇ ਔਰ ਆਪਾਂ ਇਸ ਦੇ ਵਿੱਚ ਪੈਰ ਸਿੱਧੇ ਰੱਖਣੇ ਆ, ਅੰਦਰ ਨਹੀਂ ਮੋੜਨੇ। ਜੋ ਆਪਣੇ ਪੈਰ ਅੰਦਰ ਮੋੜ ਲੈਂਦੇ ਆ ਆਪਾਂ ਜਦੋਂ ਇਹ ਪਹਿਲਾਂ ਕਰਦੇ ਆ। ਹੁਣ ਆਪਾਂ ਇਸ ਦੇ ਵਿੱਚ ਆਪਾਂ ਜੋ ਆਪਣੇ ਪੈਰ ਨੇ ਉਹ ਸਿੱਧੇ ਰੱਖਾਂਗੇ ਔਰ ਆਪਾਂ ਬਾਰੀ-ਬਾਰੀ ਇੱਕ ਇੱਕ ਲੱਤ ਚੱਕਾਂਗੇ। ਐਸ ਐਲ ਆਰ ਕਹਿੰਦੇ ਆ ਇਸ ਨੂੰ, one by one, S L R one by one. One, two, three, four, five, six, seven, eight, nine, ten, then relax. ਹੁਣ ਆ ਗਈ ਗੱਲ, ਆਪਾਂ ਲੱਤ ਉੱਪਰ ਕਿੰਨੀ ਚੱਕਣੀ ਆ? ਸਿਰਫ ਇੱਕ ਗਿੱਠ ਜਿੰਨੀ, ਬਸ। ਇੱਕ, ਦੋ, ਤਿੰਨ ਤਾਂ ਚੱਕਣੀ ਆ, ਨਹੀਂ ਤਾਂ ਬੈਕ ਤੇ ਪ੍ਰੈਸ਼ਰ ਪਏਗਾ, ਲੱਕ ਦਰਦ ਸ਼ੁਰੂ ਹੋ ਜਾਏਗਾ। ਸੋ ਧਿਆਨ ਨਾਲ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਨੂੰ ਤੁਸੀਂ ਆਪਾਂ ਦਸ ਵਾਰੀ ਕੀਤਾ, ਇਹ ਤਿੰਨ ਸੈੱਟ ਲਾਏ ਆ। ਤੁਸੀਂ ਵੀ ਇਸ ਤੇ ਪੰਜ ਸੈੱਟ ਲਾਉਣੇ ਆ ਸਟਾਰਟਿੰਗ ਦੇ ਵਿੱਚ, ਹੌਲੀ ਹੌਲੀ ਪੰਜ ਤੋਂ ਅੱਠ, ਫਿਰ ਦਸ, ਮੈਕਸਿਮਮ ਦਸ। ਇਹ ਹੋ ਗਈ S L R one by one, ਦੋ ਐਕਸਰਸਾਈਜ਼ਾਂ ਹੋ ਗਈਆਂ। ਤੀਸਰੀ ਐਕਸਰਸਾਈਜ਼ ਕੀ ਹੈ? ਹੀਲ ਰੇਸ। ਉਸ ਨੂੰ ਆਪਾਂ ਕੁਰਸੀ ਤੇ ਕਰਾਂਗੇ। ਸਪੈਸ਼ਲੀ ਜਦੋਂ ਆਪਾਂ ਕੋਈ ਕੰਮ ਸ਼ੁਰੂ ਕਰਦੇ ਹਾਂ ਜਾਂ ਸਟੈਂਡਿੰਗ ਜੌਬ ਹੈ, ਉਹਨਾਂ ਨੂੰ ਇਹ ਮੇਨ ਸਮੱਸਿਆ ਆਉਂਦੀ ਆ। ਸਾਰਾ ਦਿਨ ਉਹ ਖੜ੍ਹ ਕੇ ਕੰਮ ਕਰਦੇ ਨੇ ਤਾਂ ਉਹਨਾਂ ਦੀ ਜੋ ਲੱਤ ਸੁੰਨਪਨ ਹੋਣਾ ਸ਼ੁਰੂ ਹੋ ਜਾਂਦਾ, ਸੁੰਨਾਪਣ ਕੇ ਜਿਹਨੂੰ ਕਹਿ ਦਿੰਦੇ ਹਾਂ, ਔਰ ਲੱਤਾਂ ਦੁਖਣੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਸਵੈਲਿੰਗ, ਸਭ ਤੋਂ ਵੱਡੀ ਗੱਲ ਹੈ, ਸਵੈਲਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਕਸਰਤਾਂ ਤੁਸੀਂ ਪੰਜ ਮਿੰਟ ਲੱਗਿਆ ਕਰਨੇ ਆ ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ, ਫਿਰ ਤੁਸੀਂ ਕੰਮ ਤੋਂ ਆ ਕੇ ਇਹ ਕਸਰਤਾਂ ਕਰਿਆ ਕਰਨੀਆਂ, ਤੁਸੀਂ ਬਿਲਕੁਲ ਤੰਦਰੁਸਤ ਰਹੋਗੇ। ਸੋ ਪਹਿਲੀ ਕਸਰਤ ਕੀ ਹੈ? ਆਪਾਂ ਕੀਤੀ ਸੀਗੀ ਐਂਕਲ ਟੋ ਪੰਪ, ਦੂਸਰੀ ਸੀਗੀ one by one S L R, ਹੁਣ ਤੀਸਰੀ ਕਸਰਤ ਕੀ ਹੈ? ਹੀਲ ਰੇਸ। ਆ ਦੇਖੋ, ਕੁਰਸੀ ਦਾ ਸਹਾਰਾ ਲੈ ਲੈਣਾ, ਇੱਦਾਂ ਉੱਪਰ then ਨੀਚੇ, ਇੱਕ ਪੰਜਾਂ ਤੇ ਉੱਪਰ ਜਾਵਾਂਗੇ, ਅੱਡੀ ਚੱਕ ਦੇਣੀ ਹੈ ਪਿੱਛੋਂ, ਹੀਲ ਰੇਸ ਕਹਿੰਦੇ ਆ ਇਹਨੂੰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਬਸ, then relax. ਇਹ ਹੋ ਗਿਆ ਇੱਕ ਵਾਰੀ। ਇੱਦਾਂ ਤੁਸੀਂ ਪੰਜ ਵਾਰੀ ਕਰਨਾ। ਦੁਬਾਰਾ ਆਪਾਂ ਤੁਹਾਨੂੰ ਇੱਕ ਵਾਰੀ ਹੋਰ ਕਰਕੇ ਦਿਖਾ ਦਿੰਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਦੋ ਵਾਰੀ ਆਪਾਂ ਕੀਤੀ ਹੀਲ ਰੇਸ। ਇਹ ਤੁਸੀਂ ਪੰਜ ਵਾਰੀ ਕਰਨੀ ਹੈ, ਹੌਲੀ ਹੌਲੀ ਪੰਜ ਤੋਂ ਅੱਠ, ਫਿਰ ਦਸ, ਠੀਕ ਹੈ। ਇਹ ਹੋ ਗਈ ਤੀਸਰੀ ਕਸਰਤ। ਓਕੇ, ਹੁਣ ਚੌਥੀ ਕਸਰਤ ਕੀ ਹੈ? ਇਹ ਹੈਗੀ ਵਾਲ ਸਕੁਐਟ। ਕੰਧ ਦੇ ਨਾਲ ਖੜ ਜਾਂਗੇ, ਹੱਥ ਸਿੱਧੇ ਰੱਖਾਂਗੇ ਔਰ ਹੌਲੀ ਹੌਲੀ ਨੀਚੇ ਜਾਵਾਂਗੇ। ਇੱਥੇ ਆਪਾਂ ਜਿੰਨਾ ਨੀਚੇ ਜਾ ਸਕਦੇ ਹਾਂ ਉੱਥੇ ਹੋਲਡ ਕਰਨਾ ਆਪਾਂ ਸਿਰਫ ਦੋ ਸੈਕਿੰਡ ਲਈ। ਇੱਕ, ਦੋ, Then straight. ਬਿਲਕੁਲ ਬਾਹਾਂ ਇਦਾਂ ਘੁੱਟ ਕੇ ਫੜ ਲੈਣੀਆਂ, ਕੂਹਣੀਆਂ ਸਿੱਧੀਆਂ, ਮੋਢੇ ਸਿੱਧੇ, ਸਾਹਮਣੇ ਦੇਖਣਾ, ਸਿਰ ਨਾਲ ਲਾ ਲੈਣਾ ਕੰਧ ਦੇ, ਔਰ ਜੋ ਆਪਣੇ ਪੈਰ ਨੇ ਉਹ ਬਾਹਰ ਹੋਣਗੇ। ਹੌਲੀ ਹੌਲੀ ਨੀਚੇ ਜਾਣਾ। ਇੱਥੇ ਆਪਾਂ ਜਿੰਨਾ ਥੱਲੇ ਜਾ ਸਕਦੇ ਹਾਂ, ਇੱਕ, ਦੋ, then ਫਿਰ ਪੱਟਾਂ ਦੇ ਜ਼ੋਰ ਤੇ ਉੱਪਰ, then relax. ਫਿਰ ਆਪਾਂ ਨੀਚੇ ਆਵਾਂਗੇ, ਇੱਕ, ਦੋ, ਫਿਰ ਰਿਲੈਕਸ। ਫਿਰ ਨੀਚੇ ਆਵਾਂਗੇ, ਇੱਕ, ਦੋ, ਫਿਰ ਰਿਲੈਕਸ। ਫਿਰ ਨੀਚੇ ਆਵਾਂਗੇ, ਇੱਕ, ਦੋ, ਫਿਰ ਰਿਲੈਕਸ। ਫਿਰ ਨੀਚੇ ਆਵਾਂਗੇ, ਇੱਕ, ਦੋ, ਫਿਰ ਉੱਪਰ ਆ ਜਾਵਾਂਗੇ। ਪੰਜ ਤੋਂ ਸ਼ੁਰੂ ਕਰਿਓ, ਪਹਿਲਾਂ ਪੰਜ ਵਾਰੀ, ਫਿਰ ਹੌਲੀ ਹੌਲੀ ਅੱਠ ਵਾਰੀ, ਫਿਰ ਆਪਾਂ ਦਸ ਵਾਰੀ। ਦੁਬਾਰਾ ਦੇਖੋ ਧਿਆਨ ਨਾਲ। ਫਿਰ ਆਪਾਂ ਕਰਨ ਲੱਗੇ ਹਾਂ ਵਾਲ ਸਕੁਐਟ। ਦੋਨੇ ਪੈਰ ਬਾਹਰ ਕੱਢ ਦੇਣੇ ਆ, ਨੰਗੇ ਪੈਰੀਂ ਆਪਾਂ, ਦੋਨੋਂ ਹੱਥ ਇਦਾਂ ਫੜ ਲੈਣੇ ਆ ਔਰ ਸਿਰ ਨਾਲ ਲਾ ਦੇਣਾ ਕੰਧ ਦੇ, ਔਰ ਬੈਕ ਵੀ ਨਾਲ ਲੱਗੀ ਆ, ਸਪਾਈਨ ਸਟੇਬਲ ਹੈ। ਨੀਚੇ ਜਾਵਾਂਗੇ, ਇੱਕ, ਦੋ, then relax. ਫਿਰ ਨੀਚੇ ਆਵਾਂਗੇ, ਇੱਕ, ਦੋ, then relax. ਫਿਰ ਨੀਚੇ ਜਾਵਾਂਗੇ, ਇੱਕ, ਦੋ, then relax. ਫਿਰ ਨੀਚੇ ਜਾਵਾਂਗੇ, ਇੱਕ, ਦੋ, then relax. ਫਿਰ ਨੀਚੇ ਜਾਵਾਂਗੇ, ਇੱਕ, ਦੋ, then relax. ਪੰਜ ਵਾਰੀ ਕੀਤਾ, ਹੌਲੀ ਹੌਲੀ ਪੰਜ ਤੋਂ ਅੱਠ, ਦਸ। ਇਸ ਦੀਆਂ ਵੀ ਤੁਸੀਂ ਦਸ ਤੋਂ ਵੱਧ ਨਹੀਂ ਕਰਨੀਆਂ ਔਰ ਹੌਲੀ ਹੌਲੀ ਪੰਜ ਤੋਂ ਸ਼ੁਰੂ ਕਰਾਂਗੇ। ਸਵੇਰੇ ਸ਼ਾਮ ਇਹ ਐਕਸਰਸਾਈਜ਼ ਕਰਨੀ ਹੈ। ਇਹ ਹੋ ਗਈ ਵਾਲ ਸਕੁਐਟ। ਪੰਜਵੀਂ ਕਸਰਤ ਕੀ ਹੈ? ਆਪਾਂ ਸਾਈਡ ਲਾਈਨ 'ਚ ਆ ਜਾਵਾਂਗੇ, ਹਿਪ ਅਬਡਕਸ਼ਨ। ਪੰਜਵੀਂ ਮਤਲਬ ਪੰਜਵੀਂ, ਇਹ ਬੈੱਡ ਤੋਂ ਨੈਕਸਟ ਹੈ। ਪਹਿਲਾਂ ਤੁਸੀਂ ਉੱਠ ਕੇ ਉਹ ਦੋ ਕਰਨੀ ਆ, ਫਿਰ ਇਹ ਸੀਰੀਅਲ ਆਰਡਰ 'ਚ ਕਰਨੀ ਹੈ, ਇਦਾਂ ਹੀ ਫਾਇਦਾ ਹੋਏਗਾ। ਇੱਕ ਲੱਤ ਅੰਦਰ ਮੋੜ ਲੈਣੀ ਹੈ ਔਰ ਇਦਾਂ ਸਾਈਡ ਤੇ ਦੇਖਾਂਗੇ, ਲੱਤ ਉੱਪਰ ਚੱਕਾਂਗੇ, then ਨੀਚੇ। ਹਿਪ ਅਬਡਕਸ਼ਨ ਹੋਲਡ ਨਹੀਂ ਕਰਨੀ, ਬਸ ਇਦਾਂ ਇੱਕ, ਦੋ, ਤਿੰਨ, ਚਾਰ, ਨੀਚੇ ਲੱਤ ਟੱਚ ਹੋ ਲੈਣ ਦਿਓ ਤਾਂ ਕਿ ਉਹਨੂੰ ਆਰਾਮ ਆ ਜਾਵੇ। ਫਿਰ ਆਰਾਮ ਲਵਾ ਕੇ ਫਿਰ ਇਦਾਂ ਇੱਕ ਆਰਾਮ ਦਵਾਇਆ, ਦੋ ਆਰਾਮ ਦਵਾਇਆ, ਤਿੰਨ ਆਰਾਮ ਦਵਾਇਆ, ਚਾਰ, ਇਦਾਂ ਪੰਜ, then ਛੇ, then ਸੱਤ, then ਅੱਠ, then ਨੌ, then ਦਸ, ਫਿਰ ਰਿਲੈਕਸ। ਇਹ ਹੋ ਗਿਆ ਇੱਕ ਵਾਰੀ। ਇਦਾਂ ਤੁਸੀਂ ਪੰਜ ਵਾਰੀ ਕਰਨਾ ਹਿਪ ਅਬਡਕਸ਼ਨ। ਦੁਬਾਰਾ ਦੇਖੋ, ਨੀਚੇ ਵਾਲਾ ਗੋਡਾ ਆਪਾਂ ਮੋੜ ਲਿਆ। ਪਹਿਲਾਂ ਆਪਾਂ ਕਰ ਰਹੇ ਹਾਂ ਖੱਬੀ ਲੱਤ ਦੀ, ਬਿਲਕੁਲ ਹੱਥ ਇਦਾਂ ਰੱਖ ਲੈਣਾ ਆਪਾਂ ਬਿਲਕੁਲ ਸਿਰ ਦੇ ਨੀਚੇ, ਇੱਕ ਹੱਥ ਉੱਪਰ ਆ ਗਿਆ ਹਿੱਪ ਦੇ ਉੱਪਰ, ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੋ ਵਾਰੀ ਕੀਤਾ, ਤੁਸੀਂ ਪੰਜ ਤੋਂ ਸ਼ੁਰੂ ਕਰਨਾ, ਪੰਜ ਤੋਂ ਅੱਠ, ਫਿਰ ਦਸ। ਹਿਪ ਅਬਡਕਸ਼ਨ ਹੋ ਗਈ। ਸੈਕਿੰਡ ਲਾਸਟ ਐਕਸਰਸਾਈਜ਼ ਆ, ਇਸ ਤੋਂ ਬਾਅਦ ਇੱਕ ਹੋਰ ਹੈ ਜਿਹੜੀ ਲਾਸਟ ਹੋਏਗੀ। ਔਰ then ਫਿਰ ਤੁਸੀਂ ਸਾਈਡ ਲਾਈਨ ਚ ਆ ਜਾਣਾ ਔਰ then ਤੁਸੀਂ ਇਹ ਵਾਲਾ ਖੱਬਾ ਗੋਡਾ ਮੋੜ ਦੇਣਾ, ਸੱਜਾ ਸਿੱਧਾ, ਇਦਾਂ ਇੱਕ, ਦੋ, ਤਿੰਨ, ਚਾਰ, ਪੰਜ, ਜਿੰਨਾ ਕੁ ਗੋਡਾ ਚੱਕ ਸਕਦੇ ਹੋ ਉੱਪਰ, ਇਹ ਨਹੀਂ ਬਹੁਤ ਉੱਚਾ ਨਹੀਂ, ਜਿੰਨਾ ਕੁ ਚੱਕ ਸਕਦੇ ਹੋ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਬਸ ਇਹ ਵੀ ਸੌਖੀ ਹੈ। ਇਹ ਵੀ ਇੱਧਰਲੀ ਸਾਈਡ ਵੀ ਪੰਜ ਵਾਰੀ, ਉਧਰਲੀ ਸਾਈਡ ਵੀ ਪੰਜ ਵਾਰੀ। ਇਹ ਹੋ ਗਈ ਤੁਹਾਡੀ ਹਿਪ ਅਬਡਕਸ਼ਨ। ਹੁਣ ਲਾਸਟ ਐਕਸਰਸਾਈਜ਼ ਕੀ ਹੈ ਜਿਹੜੀ ਆਪਾਂ ਕਰਨੀ ਹੈ, ਉਹ ਹੈਗੀ ਪ੍ਰੋਨ ਚ ਪੈ ਕੇ ਇੱਦਾਂ ਉਲਟੇ ਲੇਟ ਜਾਣਾ ਆਪਾਂ ਔਰ then same ਵਾਰੋ ਵਾਰੀ ਆਪਾਂ ਇਹ ਕਰਾਂਗੇ ਦੋਨੇ ਸਾਈਡਸ ਤੇ। ਪਹਿਲਾਂ ਇੱਕ ਲੱਤ ਉੱਪਰ, ਇੱਕ ਦੋ, ਫਿਰ ਦੂਸਰੀ ਉੱਪਰ, ਇੱਕ ਦੋ, ਫਿਰ ਇੱਧਰਲੀ ਉੱਪਰ ਇੱਕ ਦੋ, ਫਿਰ ਇੱਧਰਲੀ ਉੱਪਰ ਇੱਕ ਦੋ, ਫਿਰ ਇਹ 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 ਉੱਪਰ ਇੱਕ ਦੋ, ਫਿਰ ਉੱਪਰ ਇੱਕ ਦੋ, ਫਿਰ ਇਹ ਉੱਪਰ ਇੱਕ ਦੋ, then relax. ਆਪਾਂ ਇਹ ਸੱਤ ਤੋਂ ਅੱਠ ਵਾਰੀ ਕੀਤਾ, ਫਿਰ ਆਰਾਮ ਕਰਨਾ। ਇਹ ਹੋ ਗਈ ਇੱਕ ਰੈਪੀਟੀਸ਼ਨ। ਫਿਰ ਸ਼ੁਰੂ ਕਰਾਂਗੇ, ਇੱਕ ਦੋ, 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 then relax. ਦਸ ਵਾਰੀ ਕਰਨਾ, then ਆਰਾਮ। ਇਸ ਦੀਆਂ ਵੀ ਤੁਸੀਂ ਪੰਜ ਰੈਪੀਟੀਸ਼ਨਸ ਕਰਨੀਆਂ ਔਰ ਹੌਲੀ ਹੌਲੀ ਪੰਜ ਤੋਂ ਅੱਠ, ਫਿਰ ਹੌਲੀ ਹੌਲੀ ਵਧਾਉਂਦੇ ਜਾਵਾਂਗੇ। ਇਹ ਸਿੰਪਲ ਐਕਸਰਸਾਈਜ਼ ਨੇ। ਦੇਖੋ, ਪੰਜ ਸੱਤ ਮਿੰਟ ਨਹੀਂ ਲੱਗੇ, ਸਾਰੀਆਂ ਕਸਰਤਾਂ ਕਰ ਲਈਆਂ ਆਪਾਂ। ਇਹ ਤੁਸੀਂ ਹੌਲੀ ਹੌਲੀ ਸ਼ੁਰੂ ਕਰੋ, ਜ਼ਰੂਰੀ ਨਹੀਂ ਪੰਜ ਵਾਰੀ ਕਰਨਾ, ਤੁਸੀਂ ਚਾਰ ਵਾਰੀ ਕਰ ਲਓ, ਤਿੰਨ ਰੈਪੀਟੀਸ਼ਨ ਤੋਂ ਸਟਾਰਟ ਕਰੋ, ਹੌਲੀ ਹੌਲੀ ਆਪਾਂ ਵਧਾਉਂਦੇ ਜਾਵਾਂਗੇ। ਅਗਰ ਤੁਸੀਂ ਇਹ ਕਸਰਤਾਂ ਰੈਗੂਲਰ ਕਰੋਗੇ, ਤੁਹਾਡੇ ਜੋ ਲੱਤਾਂ ਨੇ, ਜੋ ਲੈਗਸ ਨੇ, ਉਹ ਸਟਰੋਂਗ ਬਣ ਜਾਣਗੀਆਂ। ਸੋ ਇਹ ਸਨ ਐਕਸਰਸਾਈਜ਼ਾਂ, ਇਹ ਸਨ ਕਸਰਤਾਂ, ਤੁਸੀਂ ਸਵੇਰੇ ਸ਼ਾਮ ਕਰਨੀਆਂ ਨੇ। ਅਗਰ ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਅਗਰ ਤੁਸੀਂ ਐਕਸਰਸਾਈਜ਼ ਰੈਗੂਲਰ ਕਰੋਗੇ, ਨੈਕਸਟ ਡੇ ਤੁਸੀਂ ਸਾਨੂੰ thank you ਬੋਲੋਗੇ। ਔਰ ਅਗਰ ਤੁਸੀਂ ਕੁਝ ਵੀ ਪੁੱਛਣਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾਂ ਤੁਸੀਂ ਸਾਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਅਗਰ ਤੁਹਾਨੂੰ ਵੀਡੀਓ ਬਹੁਤ ਚੰਗੀ ਲੱਗੀ ਤਾਂ ਥੰਬਸ ਅਪ ਜ਼ਰੂਰ ਦਿਓ ਔਰ ਆਪਣਾ ਧਿਆਨ ਜ਼ਰੂਰ ਰੱਖਿਓ। ਸੈਰ ਕਰਦੇ ਰਿਹਾ ਕਰੋ, ਸਾਈਕਲ ਚਲਾਉਂਦੇ ਰਿਹਾ ਕਰੋ ਔਰ ਡਾਈਟ ਦਾ ਪ੍ਰੋਪਰ ਧਿਆਨ ਰੱਖਿਆ ਕਰੋ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਆਪਣੇ ਪਰਿਵਾਰ ਦਾ। ਸਤਿ ਸ਼੍ਰੀ ਅਕਾਲ ਜੀ।